ਜ਼ਿਲ੍ਹਾ ਸਿਹਤ ਵਿਭਾਗ ਵੱਲੋਂ ਹਾਲ ਹੀ ਵਿੱਚ ਲਿਆਂਦੇ ਗਏ ਕੇਕ ਦੇ ਕੁਝ ਸੈਂਪਲਾਂ ਵਿੱਚੋਂ ਕੁਝ ਸੈਂਪਲ ਫੇਲ ਹੋ ਗਏ ਸਨ। ਪਟਿਆਲਾ ਵਿੱਚ 10 ਸਾਲ ਦੀ ਬੱਚੀ ਦੇ ਕੇਕ ਖਾਣ ਤੋਂ ਬਾਅਦ ਉਸ ਦੀ ਸਿਹਤ ਵਿੱਚ ਵਿਗੜਾਓ ਆਉਣ ਕਾਰਨ ਉਸ ਦੀ ਮੌਤ ਹੋ ਗਈ ਸੀ। ਇਸ ਮਾਮਲੇ ਤੋਂ ਬਾਅਦ ਵਿਭਾਗ ਨੇ ਸੂਬੇ ਭਰ ਵਿੱਚ ਸੈਂਪਲ ਲਏ ਸਨ। ਇਸ ਸੈਂਪਲਾਂ ਵਿੱਚੋਂ ਦੀ ਲੁਧਿਆਣਾ ਦੀਆਂ ਵੱਖ-ਵੱਖ ਬੇਕਰੀਆਂ ਅਤੇ ਦੁਕਾਨਾਂ ਤੋਂ ਵੀ ਸੈਂਪਲ ਲਏ ਗਏ ਸਨ। ਇਹਨਾਂ ਸੈਂਪਲਾਂ ਵਿੱਚੋਂ ਤਿੰਨ ਸੈਂਪਲ ਫੇਲ ਹੋ ਗਏ ਹਨ। ਇਹਨਾਂ ਤਿੰਨਾਂ ਨਮੂਨਿਆਂ ਵਿੱਚੋਂ ਬੈਂਜ਼ੋਇਕ ਐਸਿਡ ਦੀ ਮਾਤਰਾ ਪ੍ਰਵਾਨਿਤ ਪੱਧਰ ਤੋਂ ਵੱਧ ਸੀ। ਇਸ ਐਸਿਡ ਦੀ ਵਰਤੋਂ ਬਚਾਅ ਲਈ ਕੀਤੀ ਜਾਂਦੀ ਹੈ। ਜ਼ਿਲ੍ਹਾ ਸਿਹਤ ਅਫਸਰ ਡਾਕਟਰ ਰਿਪੂ ਦਮਨ ਨੇ ਦੱਸਿਆ ਕਿ ਇਹਨਾਂ ਤਿੰਨਾਂ ਸੈਂਪਲਾਂ ਵਿੱਚੋਂ ਮਾਪਦੰਡ ਤੋਂ ਵੱਧ ਮਾਤਰਾ ਵਿੱਚ ਪਾਈ ਗਈ ਸੀ। ਲੁਧਿਆਣਾ ਤੋਂ ਟਿੰਕੇ ਦੀ ਖਾਸ ਰਿਪੋਰਟ।
ਮੈਡਮ, ਪਿਛਲੇ ਦਿਨੀਂ ਕੇਕ ਦੇ ਸੈਂਪਲ ਲਿੱਤੇ ਗਏ ਸੀ, ਕੁਝ ਸੈਂਪਲ ਜਿਹੜੇ ਨੇ ਹੁਣ ਫੇਲ ਆਏ ਨੇ, ਕੀ ਦੱਸੋ ਥੋੜ੍ਹੀ ਜਾਣਕਾਰੀ?
ਹਾਂਜੀ, ਪਿਛਲੇ ਦਿਨੀਂ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ, ਪਟਿਆਲੇ ਦਾ ਇੱਕ ਕੇਸ ਬਹੁਤ ਹੀ ਹਾਈਲਾਈਟ ਹੋਇਆ ਹੈ। ਉਸ ਤੋਂ ਬਾਅਦ ਅਸੀਂ ਥੋੜ੍ਹੀ ਜਿਹੀ ਕੇਕ ਦੀ ਸੈਂਪਲਿੰਗ ਵਧਾਈ। ਲੁਧਿਆਣੇ 'ਚ ਅਸੀਂ ਨੌ ਬੇਕਰੀਜ਼ ਤੋਂ, ਮੋਸਟਲੀ ਜਿਹੜੇ ਕਿ ਮੈਨੂਫੈਕਚਰ ਕਰ ਰਹੀਆਂ ਸੀ ਕੇਕ, ਉਹਨਾਂ ਤੋਂ ਸੈਂਪਲ ਲਿੱਤੇ, ਉਹਨਾਂ ਦੀ ਇੰਸਪੈਕਸ਼ਨਸ ਕੀਤੀਆਂ ਤੇ ਉਹਨਾਂ 'ਚੋਂ ਤਿੰਨ ਸੈਂਪਲ ਜਿਹੜੇ ਆਏ ਫੇਲ ਆਏ ਨੇ।
ਮੈਡਮ, ਹੋਰ ਵੀ ਕੋਈ ਕਿਸੇ ਤਰ੍ਹਾਂ ਦੇ ਕੋਈ ਸੈਂਪਲ ਲਿੱਤੇ ਗਏ ਨੇ ਕੇਕ ਤੋਂ ਇਲਾਵਾ ਕੁਝ?
ਜਿਵੇਂ ਕਿ ਮੌਸਮ ਬਦਲ ਰਿਹਾ ਤੇ ਤੁਹਾਨੂੰ ਜਾਣਦੇ ਹੋ ਕਿ ਨਵਰਾਤਰੇ ਨਿਕਲੇ ਨੇ, ਅਸੀਂ ਨਵਰਾਤਰੇ ਦੇ ਜਿਹੜਾ ਸਮਾਨ ਯੂਜ਼ ਹੁੰਦਾ ਉਹਦੇ ਵੀ ਅਸੀਂ ਸੈਂਪਲ ਲਿੱਤੇ ਪਿਛਲੇ ਦਿਨਾਂ ਵਿੱਚ ਤੇ ਉਹਨਾਂ ਵਿੱਚੋਂ ਵੀ ਆਟੇ ਦੇ ਦੋ ਸੈਂਪਲ ਜਿਹੜੇ ਮਿਸਬ੍ਰਾਂਡਡ ਆਏ ਨੇ ਤੇ ਇਸ ਤੋਂ ਇਲਾਵਾ ਅਸੀਂ ਚਾਕਲੇਟ ਦੀ ਵੀ ਇੱਕ ਮੈਨੂਫੈਕਚਰਿੰਗ ਫੈਕਟਰੀ ਚੈੱਕ ਕੀਤੀ ਹੈ।
ਮੈਡਮ, ਜਿਵੇਂ ਕੇਕ ਦੇ ਸੈਂਪਲ ਫੇਲ ਆਏ ਨੇ, ਉਹਨਾਂ 'ਚ ਅਗਲੀ ਕਾਰਵਾਈ ਕੀ ਕੀਤੀ ਜਾਵੇਗੀ ਹੁਣ ਉਹਨਾਂ ਤੇ?
ਕੋਈ ਵੀ ਸੈਂਪਲ ਜਦੋਂ ਫੇਲ ਆਉਂਦਾ ਹੈ, ਫੂਡ ਸੇਫਟੀ ਸਟੈਂਡਰਡ ਐਕਟ 2006 ਦੇ ਅਨੁਸਾਰ ਪਹਿਲੇ ਅਸੀਂ ਨੋਟਿਸ ਕੱਢਦੇ ਹਾਂ, ਇੱਕ ਮੌਕਾ ਦਿੰਦੇ ਹਾਂ ਕੇਕ ਬਣਾਉਣ ਵਾਲੇ ਨੂੰ ਜਾਂ ਜਿਹੜੀ ਵੀ ਚੀਜ਼ ਆ ਰਹੀ ਹੈ ਉਹਦੇ ਮੈਨੂਫੈਕਚਰਰ ਨੂੰ ਜਾਂ ਵੇਚਣ ਵਾਲੇ ਨੂੰ, ਉਹ ਉਹਨੂੰ ਰੀਚੈਕ ਕਰਾ ਸਕਦਾ ਹੈ ਸਾਡੀ ਰੈਫਰਲ ਲੈਬ ਤੋਂ, ਗਾਜ਼ੀਆਬਾਦ ਤੋਂ। ਤੇ ਉਸ ਤੋਂ ਬਾਅਦ ਜੇ ਉਹ ਫੇਲ ਆਉਂਦਾ ਹੈ ਤੇ ਉਹਦੀ ਰਿਪੋਰਟ ਨੂੰ ਫਾਈਨਲ ਸਮਝ ਕੇ ਉਹਦਾ ਕੇਸ ਐਡਜੂਡੀਕੇਟਿੰਗ ਕੋਰਟ ਜਾਂ ਸੀਜੀਐਮ ਕੋਰਟ, ਜਿਸ ਤਰ੍ਹਾਂ ਦਾ ਫੇਲ ਹੈ ਉਸ ਹਿਸਾਬ ਨਾਲ ਲਗਾ ਦਿੱਤਾ ਜਾਂਦਾ ਹੈ।